ਕੋਸ਼ਿਸ਼ ਹੈ ਉਹ ਪੰਜਾਬ ਪੁਲਿਸ ਦੇ ਨੌਜਵਾਨਾਂ ਦੇ ਦੁਆਰਾ ਕੀਤੀ ਜਾ ਰਹੀ ਹੈ। ਇਹ ਟਕਰਾਅ ਦੀਆਂ ਤਸਵੀਰਾਂ ਨੇਗੀਆਂ। ਪਟਿਆਲਾ ਵਿਖੇ ਟਕਰਾਅ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂਗੇ। ਇਹ ਪੁਲਿਸ ਪ੍ਰਸ਼ਾਸਨ ਦੇ ਦੁਆਰਾ ਹਥੌੜੀ ਦੇ ਨਾਲ ਜਿਹੜਾ ਜਿੰਦਾ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਲਗਾਤਾਰ ਜਿਹੜਾ ਹੈ ਇਸ ਪ੍ਰੋਟੈਸਟ ਨੂੰ ਬੰਦ ਕਰਵਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕਿਲੋਮੀਟਰ ਸਕੀਮ।
ਪੰਜਾਬ ਸਰਕਾਰ ਮੁਰਦਾਬਾਦ! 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 ਪੰਜਾਬ ਸਰਕਾਰ ਮੁਰਦਾਬਾਦ!
ਮੀਡੀਆ ਸਰ, ਮੀਡੀਆ ਬਾਈ, ਮੀਡੀਆ ਲੈ ਯਾਰ।
ਘੱਟੋ ਘੱਟ 20 ਬੰਦੇ ਜ਼ਖਮੀ ਹੋ ਗਏ ਆ। ਇਹ ਸਾਰੇ ਪੁਲਿਸ ਵਾਲਿਆਂ ਦੀ ਵੀਡੀਓ ਬਣੀ ਹੋਈ ਹੈ। ਇਹ ਕੋਰਟ ਦੇ ਵਿੱਚ ਪਏਗੀ। ਨਾਲੇ ਭਗਵੰਤ ਮਾਨ ਨੂੰ ਜਿਹੜਾ ਮੈਨੀਫੈਸਟੋ ਤੇ ਲਿਖਿਆ ਹੋਇਆ।
ਨੇਗੇ ਤੇ ਦੂਜੇ ਪਾਸੇ ਪੀਆਰਟੀਸੀ ਪਨਬੱਸ ਦੇ ਮੁਲਾਜ਼ਮ ਨੇ ਤੇ ਦੂਜੇ ਪਾਸੇ ਪੁਲਿਸ ਪ੍ਰਸ਼ਾਸਨ ਦੇ ਦੁਆਰਾ ਇਸ ਗੇਟ ਨੂੰ ਖੋਲ੍ਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਇਹ ਟਕਰਾਅ ਦੀ ਸਥਿਤੀ ਹੈ। ਵੱਡੀ ਗਿਣਤੀ ਦੇ ਵਿੱਚ ਮੌਜੂਦ ਹੈਗੀ ਤੇ ਦੂਜੇ ਪਾਸੇ ਦੇਖੋ ਪੀਆਰਟੀਸੀ।
ਓ ਭਾਈ, ਓ ਭਾਈ, ਧੱਕਾ ਨਾ ਕਰ।
ਕੋਸ਼ਿਸ਼ ਹੈ ਉਹ ਪੰਜਾਬ ਪੁਲਿਸ ਦੇ ਨੌਜਵਾਨਾਂ ਦੇ ਦੁਆਰਾ ਕੀਤੀ ਜਾ ਰਹੀ ਹੈ। ਇਹ ਟਕਰਾਅ ਦੀਆਂ ਤਸਵੀਰਾਂ ਨੇਗੀਆਂ। ਪਟਿਆਲਾ ਵਿਖੇ ਟਕਰਾਅ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂਗੇ। ਇਹ ਪੁਲਿਸ ਪ੍ਰਸ਼ਾਸਨ ਦੇ ਦੁਆਰਾ ਹਥੌੜੀ ਦੇ ਨਾਲ
ਬਾਈ, ਡੰਡਾ ਨੀਚੇ ਕਰ, ਡੰਡਾ ਨੀਚੇ ਕਰ।
ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਲਗਾਤਾਰ ਜਿਹੜਾ ਹੈ ਇਸ ਪ੍ਰੋਟੈਸਟ ਨੂੰ ਬੰਦ ਕਰਵਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। Kilometre scheme.
ਪ੍ਰਸ਼ਾਸਨ ਮੁਰਦਾਬਾਦ! ਸਰਕਾਰ ਪੱਗਾਂ ਲਾਈਆਂ, ਮੁਰਦਾਬਾਦ, ਮੁਰਦਾਬਾਦ! ਬੰਦੇ ਮਾਰਦੇ ਨੇ। ਸਰਕਾਰ ਮੁਰਦਾਬਾਦ! ਮੁਰਦਾਬਾਦ!